ਸੁਖਬੀਰ ਬਾਦਲ ਜੀ, ਇੱਕਦਮ ਤੁਹਾਨੂੰ ਬੜਾ ਹੇਜ ਜਾਗ ਪਿਆ ਕਿਸਾਨਾਂ ਦਾ। ਤੁਸੀਂ ਕਿਸਾਨਾਂ ਨੂੰ ਇੱਕ ਵਾਰੀ ਇਹ ਵੀ ਦੱਸ ਦਿਓ ਕਿ ਜਦੋਂ ਤਿੰਨ ਬਿੱਲ ਆਏ ਸੀਗੇ, ਉਹਦਾ ਤੁਸੀਂ ਵਿਰੋਧ ਉਦੋਂ ਕਰਨਾ ਸ਼ੁਰੂ ਕੀਤਾ ਜਦੋਂ ਲੋਕਾਂ ਨੇ ਤੁਹਾਡੇ ਨੱਕ ਦੇ ਵਿੱਚ ਦਮ ਕਰਤਾ ਸੀ। ਨਹੀਂ ਤਾਂ ਚਾਹੇ ਤੁਸੀਂ ਸੀ, ਚਾਹੇ ਹਰਸਿਮਰਤ ਕੌਰ ਬਾਦਲ ਹੋਰੀ ਸਨ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਰੀ ਸਨ, ਸਾਰੇ ਲਗਾਤਾਰ ਵੀਡੀਓ ਪਾ ਰਹੇ ਸੀਗੇ ਉਹਨਾਂ ਬਿੱਲਾਂ ਦੇ ਹੱਕ ਦੇ ਵਿੱਚ। ਤੇ ਦੂਸਰਾ ਜਿਹੜਾ ਇਹ ਲੈਂਡ ਪੂਲਿੰਗ ਵਾਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਇਹਦੇ ਤੋਂ ਜ਼ਿਆਦਾ ਤਕਲੀਫ ਜਿਹੜੀ ਹੈ ਨਾ, ਉਹ ਤੁਹਾਨੂੰ ਇਸ ਕਰਕੇ ਹੋ ਰਹੀ ਆ ਕਿ ਇਹਦੇ ਨਾਲ ਤੁਹਾਡੇ ਨੇੜੇ ਤੇੜੇ ਵਾਲੇ ਜਿਹੜੇ ਨੇ ਚਹੇਤੇ, ਉਹਨਾਂ ਨੂੰ ਪ੍ਰਾਈਵੇਟ ਕਲੋਨੀਆਂ ਕੱਟਣ ਦਾ ਮੌਕਾ ਨਹੀਂ ਮਿਲਣਾ। ਤੁਸੀਂ ਤਾਂ ਆਪ ਕਹਿ ਕੇ ਹਟੇ ਹੋ ਆ ਦੋ ਚਾਰ ਦਿਨ ਪਹਿਲਾਂ ਕਿ ਤੁਹਾਡੇ ਕੱਢੇ ਹੋਏ ਬਾਈਪਾਸ ਦੀ ਵਜ੍ਹਾ ਕਰਕੇ ਇਆਲੀ ਸਾਹਿਬ ਅਮੀਰ ਹੋਏ ਨੇ। ਇਹ ਵੀ ਦੱਸ ਦਿਓ ਕਿ ਇਆਲੀ ਸਾਹਿਬ ਵਰਗੇ ਹੋਰ ਕਿੰਨੇ ਕੁ ਅਮੀਰ ਹੋਏ ਨੇ, ਉਹ ਵੀ ਤੁਹਾਡੇ ਨੇੜੇ ਤੇੜੇ ਵਾਲੇ। ਤੇ ਇਹ ਵੀ ਦੱਸ ਦਿਓ ਕਿ ਕਿਸੇ ਆਮ ਬੰਦੇ ਨੂੰ ਉਹਦਾ ਫਾਇਦਾ ਹੋਇਆ? ਜਦੋਂ ਕਿ ਲੈਂਡ ਪੂਲਿੰਗ ਸਕੀਮ ਦੇ ਵਿੱਚ ਆਮ ਕਿਸਾਨ ਨੂੰ ਫਾਇਦਾ ਹੋਣਾ ਹੈ। ਕਿਸੇ ਕਿਸਾਨ ਦੀ ਜਬਰੀ ਜ਼ਮੀਨ ਨਹੀਂ ਖੋਈ ਜਾਣੀ, ਉਹ ਆਪਣੀ ਮਰਜ਼ੀ ਦੇ ਨਾਲ ਜ਼ਮੀਨ ਦੇ ਸਕਦਾ ਹੈ ਤੇ ਜੇ ਉਹ ਜ਼ਮੀਨ ਦੇਊਗਾ, ਉਹਨੂੰ ਜਿਹੜਾ ਭਾਅ ਹੈ ਮਾਰਕੀਟ ਦਾ ਉਹ ਮਿਲਣਾ ਤੇ ਉਹਦੀ ਹਿੱਸੇਦਾਰੀ ਵੀ ਲੈਂਡ ਪੂਲਿੰਗ ਦੇ ਵਿੱਚ ਹੋਊਗੀ। ਅੱਜ ਤਕਲੀਫ ਇਸ ਗੱਲ ਨੂੰ ਲੈ ਕੇ ਹੋ ਰਹੀ ਹੈ ਕਿ ਜਿਹੜੇ ਲੈਂਡ ਮਾਫੀਆ ਸੀ, ਉਹਦੀਆਂ ਦੁਕਾਨਾਂ ਬੰਦ ਹੋ ਜਾਣੀਆਂ ਸੀ।